ਕਹਿਣਾ ਕਿ ਆਪਣੇ ਆਪ ਨੂੰ ਅਸੀਂ ਮਜ਼ਬੂਤ ਕਰੀਏ, ਇਹਨਾਂ ਦਾ ਮੂੰਹ ਆਉਣ ਵਾਲੇ 5 ਸਾਲਾਂ 'ਚ ਹੋਰ ਬੰਦ ਹੋ ਜਾਣਾ। ਆਪਾਂ ਭਾਨਿਆ, ਤੇਰਾ ਪੁਤਲਾ ਸਾੜ ਕੇ ਦਿਲ ਨੂੰ ਤਸੱਲੀ ਨਹੀਂ ਮਹਿਸੂਸ ਕਰਦੇ, ਪਰ ਤੇਰੇ ਆਉਣ ਵਾਲੇ ਦਿਨਾਂ ਦੇ ਵਿੱਚ ਤੂੰ ਬੰਦਾ ਨਾ ਬਣਿਆ ਤੇ ਤੈਨੂੰ ਸ਼ਰੇਆਮ ਅੱਗ ਲਾਵਾਂਗੇ। ਮੈਂ ਮਸੀਹ ਕੌਮ ਨੂੰ ਕਹਿਣਾ ਕਿ ਜਿੰਨੇ ਮੇਰੇ ਭਰਾ ਇੱਥੇ ਆਏ ਨੇ, ਸੋ ਇਹਨਾਂ ਨੂੰ ਬੇਨਤੀ ਆ ਕਿ ਇਸ ਭਾਨੇ ਨੂੰ ਲੱਖ ਲੱਖ ਦੀ ਲਾਹਨਤ ਪਾਓ, ਕਿਉਂਕਿ ਇਹਦਾ ਮਾਂ ਪਿਓ ਦੇ ਜਨਮ ਦਿਨ ਤੇ ਖੁਸ਼ੀਆਂ ਮਨਾਉਂਦਾ ਹੋਊਗਾ, ਪਰ ਇੱਥੇ ਮਾਂ ਪਿਓ ਨੂੰ ਅੱਜ ਪਤਾ ਲੱਗੇ ਵੀ ਅਸੀਂ ਪੁੱਤ ਨਹੀਂ ਜੰਮਿਆ, ਇੱਕ ਕੁੱਤਾ ਜੰਮਿਆ, ਜਿਹੜਾ ਕੁੱਤਾ ਇਹਦੇ ਕੁੱਤੇ ਦੇ ਗਲ 'ਚ ਪਰਨਾ ਪਾ ਕੇ ਇਹਨੂੰ ਘੁਮਾਉਣਾ। ਸੋ ਮੇਰੀ ਬੇਨਤੀ ਆ ਵੀਰੋ, ਇਹ ਭਾਨੇ ਨੂੰ ਇੱਕ ਗੱਲ ਫੇਰ ਮੈਂ ਕਹਿ ਦਿਆਂ ਕਿ ਭਾਨਿਆ, ਮਸੀਹ ਕੌਮ ਤੈਨੂੰ ਲਾਹਨਤਾਂ ਪਾ ਰਹੀ ਆ, ਲੱਖ ਲੱਖ ਦੀਆਂ ਲਾਹਨਤਾਂ ਪਾਉਂਦੀ ਹੈ। ਸੋ ਪ੍ਰਧਾਨ ਜੀ, ਤੁਸੀਂ ਵੀ ਇਸ ਭਾਨੇ ਨੂੰ, ਕੁੱਤੇ ਨੂੰ ਚੰਗੀ ਤਰ੍ਹਾਂ ਨੱਥ ਪਾ ਦਿਓ।
ਹਾਲੇਲੂਇਆ!
ਹਾਲੇਲੂਇਆ! ਹਾਲੇਲੂਇਆ!
ankurnarulaministries ਜਿੰਦਾਬਾਦ!
ਜਿੰਦਾਬਾਦ! ਜਿੰਦਾਬਾਦ!
ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਦੱਸਣਾ ਚਾਹੁੰਦਾ ਹਾਂ ਉਸ ਕੁੱਤੇ ਇਨਸਾਨ ਨੂੰ, ਭਾਨੇ ਸਿੱਧੂ ਨੂੰ, ਆਪਣੇ ਮੈਂ ਤਾਂ ਸਿੱਧੂ ਨੂੰ ਕਹਿਣਾ, ਭਾਨੇ ਕੁੱਤੇ ਨੂੰ ਇਹ ਗੱਲ ਕਹਿਣਾ ਚਾਹੁੰਦਾ, ਜਿਹਦੇ ਬਾਰੇ ਤੂੰ ਇਹਦਾ ਪੁਤਲੇ ਸਾੜ ਕੇ ਗਿਆ ਏ, ਉਹ ਵਰਲਡ ਦੇ ਫੇਮਸ, ਉਹ ਤੂੰ ਕੁੱਤਿਆ ਲੋਕਾਂ ਕੋਲ ਕਮਿਸ਼ਨਾਂ ਲੈ ਕੇ ਆਪਣੀ ਫੇਮਸ ਭਾਲਦਾ ਹਾਂ। ਮੈਂ ਤੈਨੂੰ ਦੱਸਣਾ ਚਾਹੁੰਦਾ ਹਾਂ, ਇਹ ਮਸੀਹ ਭਾਈਚਾਰਾ ਤੇਰੇ ਕੋਲ ਦੱਬਣ ਵਾਲਾ ਨਹੀਂ ਹੈਗਾ। ਮਸੀਹ ਕੌਮ ਤੁਹਾਡੇ ਗੂਠ ਦੇ ਕੇ ਤੇਰੇ ਸਾਹ ਲਵੇਗੀ। ਜਿੱਦਾਂ ਤੁਸੀਂ ਵੇਖਿਆ ਹੀ ਆ ਪਿਛਲੇ ਦਿਨਾਂ ਵਿੱਚ, ਨਾ ਕੰਬੀ ਆ ਮਸੀਹ ਕੌਮ, ਨਾ ਡਿੱਗੀ ਆ, ਇਹ ਹਮੇਸ਼ਾ ਉੱਚੇ ਹੋ ਕੇ ਰਹੀ ਆ। ਮੈਂ ਦੱਸਣਾ ਚਾਹੁੰਦਾ, ਇੱਕ ਦਾੜ੍ਹੀ ਵਾਲਾ ਬਾਂਦਰ ਜਿਹਾ, ਜਿਹਨੂੰ ਮਨਹਾਸ ਕਹਿੰਦੇ ਨੇ, ਉਹ ਨਾ ਘਰ ਦਾ ਨਾ, ਉਹਨੂੰ ਘਰੋਂ ਰੋਟੀ ਵੀ ਨਹੀਂ ਮਿਲਦੀ, ਉਹਨੂੰ ਘਰੋਂ ਰੋਟੀ ਵੀ ਨਹੀਂ ਮਿਲਦੀ, ਉਹ ਦਰ ਦਰ ਤੇ ਧੱਕੇ ਖਾ ਕੇ ਰੋਟੀਆਂ ਖਾਂਦਾ। ਉਹ ਕੁੱਤੇ ਨੂੰ ਵੀ ਦੱਸਣਾ ਚਾਹੁੰਦੇ ਆ, ਮਨਹਾਸ ਨੂੰ, ਤੇਰਾ ਹੁਣ ਬਚਾਅ ਨਹੀਂ ਹੈਗਾ, ਤੇਰਾ ਹਰ ਜ਼ਿਲ੍ਹੇ ਦੇ ਵਿੱਚ ਪਰਚਾ ਕਰਾ ਕੇ ਸਾਹ ਲਵਾਂਗੇ, ਤੈਨੂੰ ਸਲਾਖਾਂ ਤੇ ਸੁੱਟ ਕੇ ਸਾਹ ਲਵਾਂਗੇ। ਇਹ ਤਾਂ ਭਾਨੇ ਕੁੱਤੇ।
ਹਾਲੇਲੂਇਆ।
ਸੋ ਮੈਂ ਭਾਨੇ ਸਿੱਧੂ ਨੂੰ ਇੱਕ ਗੱਲ ਬੋਲ ਦੇਣਾ ਚਾਹੁੰਦਾ ਕਿ ਅੱਜ ਕ੍ਰਿਸਚੀਅਨਿਟੀ ਸਾਰੀ ਜਿਹੜੀ ਆ ਉਹ ਇੱਕ ਮੁੱਠ ਹੋ ਚੁੱਕੀ ਆ ਤੇ ਤੇਰੇ ਗਲ ਵਿੱਚ ਪਟਾ ਪਾ ਕੇ ਕੁੱਤੇ ਦੀ ਤਰ੍ਹਾਂ ਤੈਨੂੰ ਘਸੀਟ ਕੇ ਰੋਡ ਉੱਤੇ ਲੈ ਕੇ ਆਵਾਂਗੇ। ਇਹ ਕ੍ਰਿਸਚੀਅਨਿਟੀ ਉਹ ਕ੍ਰਿਸਚੀਅਨਿਟੀ ਆ ਜਿਹੜੀ ਵਰਲਡ ਉੱਤੇ ਰਾਜ ਕਰ ਰਹੀ ਆ ਤੇ ਤੈਨੂੰ ਦੱਸ ਦੇਣਾ ਚਾਹੁੰਦੇ ਆ ਕਿ ਤੇਰੀ ਹਿੰਮਤ ਅੱਜ ਜ਼ੀਰੋ ਕਰਕੇ ਇੱਥੇ ਤੇਰਾ ਪੁਤਲਾ ਸਾੜ ਕੇ ਤੇ ਤੈਨੂੰ ਦੱਸਾਂਗੇ ਕਿ ਤੇਰੇ ਪੱਲੇ ਕੱਖ ਨਹੀਂ ਆ। ਹਰ ਵਾਰ ਕ੍ਰਿਸਮਸ ਦੇ ਟਾਈਮ ਦੇ ਉੱਤੇ ਕ੍ਰਿਸਚੀਅਨਿਟੀ ਨੂੰ ਟਾਰਗੇਟ ਕੀਤਾ ਜਾਂਦਾ ਆ। ਇਸ ਵਾਰ ਵੀ ਇਹ ਕ੍ਰਿਸਮਸ ਦਾ ਮਾਹੌਲ ਸੀ, ਉਸ ਨੂੰ ਖਰਾਬ ਕਰਨ ਦੇ ਲਈ ਔਰ ਜਿਹੜਾ ਕਰੂਸੇਡ ਅੰਮ੍ਰਿਤਸਰ ਦੇ ਵਿੱਚ ਹੋਇਆ, ਉਸ ਦਾ ਮਾਹੌਲ ਖਰਾਬ ਕਰਨ ਦੇ ਲਈ ਇਹ ਸਾਰੀਆਂ ਪਲੈਨਿੰਗਾਂ ਕੀਤੀਆਂ ਗਈਆਂ ਨੇ। ਕਰੂਸੇਡ ਦੇ ਵਿਰੁੱਧ, ਅੰਕੁਰ ਨਰੂਲਾ ਮਿਨਿਸਟਰੀ ਦੇ ਵਿਰੁੱਧ, ਕ੍ਰਿਸਚੀਅਨਿਟੀ ਦੇ ਵਿਰੁੱਧ ਇਹ ਪਲੈਨਿੰਗਾਂ ਕੀਤੀਆਂ ਗਈਆਂ ਨੇ। ਪਰ ਇਹ ਤੁਹਾਡੀਆਂ ਪਲੈਨਿੰਗਾਂ ਜਿਹੜੀਆਂ ਨੇ, ਇਹ ਸਾਰੀਆਂ ਜ਼ੀਰੋ ਕਰਕੇ ਦੱਸਾਂਗੇ, ਕਿਉਂਕਿ ਸਾਡੇ ਨਾਲ ਪੂਰਾ ਯੂਥ ਜੁੜਿਆ ਹੋਇਆ, ਪੂਰੀ ਕ੍ਰਿਸਚੀਅਨਿਟੀ ਜੁੜੀ ਹੋਈ ਆ, ਦੇਸ਼ ਵਿਦੇਸ਼ ਜੁੜੇ ਹੋਏ ਨੇ ਔਰ ਇਹਦੇ ਨਾਲ ਹੋਰ ਵੀ ਜਿੰਨੀਆਂ ਗੁਪਤ ਵਿੱਚ ਏਜੰਸੀਆਂ ਕੰਮ ਕਰ ਰਹੀਆਂ ਨੇ ਜਾਂ ਜਥੇਬੰਦੀਆਂ ਕੰਮ ਕਰ ਰਹੀਆਂ ਨੇ, ਅਸੀਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਇਹਨਾਂ ਸਾਰਿਆਂ ਨੂੰ ਜ਼ੀਰੋ ਕਰਾਂਗੇ ਔਰ ਇਹਨਾਂ ਦੇ ਸਿਰਾਂ 'ਚ ਉਹ ਛਿੱਤਰ ਫੇਰਾਂਗੇ ਜਿਹੜਾ ਕਦੇ ਵੀ ਇਹਨਾਂ ਨੇ ਨਾ ਫਿਰਿਆ ਹੋਵੇ। ਹਾਲੇਲੂਇਆ!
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 ਹਾਲੇਲੂਇਆ!